ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਚੌਥਾ। ਆਪੇ ਅੰਡਜ ਜੇਰਜ ਸੇਤਜ ਉਤਭੁਜ, ਆਪੇ ਖੰਡ ਆਪੇ ਸਭ ਲੋਏ। ਮਹੱਲਾ ਚੌਥਾ ਸ਼ਬਦਾਂ ਵਿੱਚ ਵੀ ਲਿਖਿਆ ਹੋਇਆ। ਸਤਿਗੁਰੂ ਸਾਹਿਬ ਜੀ ਨੇ ਸੇਧ ਬਖਸ਼ਿਸ਼ ਕੀਤੀ ਹੈ ਕਿ ਕੋਈ ਮਹੱਲਾ ਚਾਰ ਹੀ ਨਾ ਪੜ੍ਹੀ ਜਾਵੇ, ਇਸ ਲਈ ਸ਼ਬਦਾਂ ਵਿੱਚ ਲਿਖ ਕੇ ਇਹ ਸਮਝਾਉਣ ਦੀ ਬਖਸ਼ਿਸ਼ ਕੀਤੀ ਕਿ ਇਸ ਦਾ ਉਚਾਰਨ ਕਰਨਾ ਹੈ ਚੌਥਾ। ਕੋਈ ਇਸ ਨੂੰ ਦੋ ਵਾਰੀ ਪੜ੍ਹ ਦਿੰਦਾ ਹੈ ਤਾਂ ਵੀ ਆਪਾਂ ਇਸ ਨੂੰ ਗਲਤ ਨਹੀਂ ਕਹਾਂਗੇ, ਉਚਾਰਨ ਸੇਧ ਹੈ ਚੌਥਾ। ਅੰਡਜ ਜੇਰਜ, ਅੰਡਜ ਸ਼ਬਦ ਦਾ ਜੱਜਾ ਅੱਖਰ ਪੂਰਾ ਬੋਲਣਾ, ਅੰਡਜ ਜੇਰਜ ਨਹੀਂ ਕਹਿਣਾ, ਅੰਡਜ ਜੇਰਜ। ਆਪੇ ਸੂਤ ਆਪੇ ਬਹੁ ਮਣੀਆਂ, ਕਰ ਸਕਤੀ ਜਗਤ ਪਰੋਏ। ਸਕਤੀ, ਸਕਤੀ ਨਹੀਂ ਕਹਿਣਾ, ਸਕਤੀ, ਸਕਤੀ। ਜਗਤ ਗੱਗਾ, ਜਗਤ ਨਹੀਂ ਕਹਿਣਾ, ਜਗਤ। ਆਪੇ ਹੀ ਸੂਤ ਧਾਰ ਹੈ ਪਿਆਰਾ, ਸੂਤ ਖਿੰਚੇ ਢਹਿ ਢੇਰੀ ਹੋਏ। ਢਹਿ, ਢਹਿ ਨਹੀਂ ਕਹਿਣਾ, ਢਹਿ। ਮੇਰੇ ਮਨ ਮੈਂ ਹਰ ਬਿਨ ਅਵਰ ਨ ਕੋਏ। ਸਤਿਗੁਰ ਵਿੱਚ ਨਾਮ ਨਿਧਾਨ ਹੈ ਪਿਆਰਾ, ਕਰ ਦਇਆ ਅੰਮ੍ਰਿਤ ਮੁਖ ਚੋਏ। ਰਹਾਉ। ਨਾਮ ਨਿਧਾਨ, ਨੰਨਾ ਪੂਰਾ ਬੋਲਣਾ ਹੈ, ਨਿਧਾਨ ਨਹੀਂ ਕਹਿਣਾ, ਨਾਣਾ ਨਾ ਬਣੇ। ਕਰ ਦਇਆ, ਈੜੀ ਨੂੰ ਸਿਹਾਰੀ ਬੋਲਣੀ ਹੈ, ਦੱਦੇ ਤੇ ਦੁਲਾਵਾਂ, ਆੜੇ ਨੂੰ ਕੰਨਾ ਦਇਆ ਨਹੀਂ ਕਹਿਣਾ, ਦਇਆ। ਅੰਮ੍ਰਿਤ, ਮ੍ਰਿਤ ਸ਼ਬਦ ਸੰਸਕ੍ਰਿਤ ਦਾ ਹੈ, ਇਹਨੂੰ ਮਿਰਤ ਨਹੀਂ ਕਹਿਣਾ, ਅੰਮ੍ਰਿਤ, ਅੰਮ੍ਰਿਤ। ਆਪੇ ਜਲ ਥਲ ਸਬਤ ਹੈ ਪਿਆਰਾ, ਪ੍ਰਭ ਆਪੇ ਕਰੇ ਸੋ ਹੋਏ। ਸਬਤ ਭੱਬਾ ਪੂਰਾ, ਸਬਤ ਨਹੀਂ ਕਹਿਣਾ, ਸਬਤ। ਸਭਨਾ ਰਿਜਕ ਸਮਾਹਦਾ ਪਿਆਰਾ, ਦੂਜਾ ਅਵਰ ਨ ਕੋਏ। ਆਪੇ ਖੇਲ ਖਿਲਾਏ ਦਾ ਪਿਆਰਾ, ਆਪੇ ਕਰੇ ਸੋ ਹੋਏ। ਖੇਲ ਖਿਲਾਏ ਦਾ ਭਾਰਾ ਕਹਿਣਾ ਜੀ, ਖੇਲ ਖਿਲਾਏ ਦਾ ਨਹੀਂ ਕਹਿਣਾ, ਖੇਲ ਖਿਲਾਏ ਦਾ। ਆਪੇ ਹੀ ਆਪ ਨਿਰਮਲਾ ਪਿਆਰਾ, ਆਪੇ ਨਿਰਮਲ ਸੋਏ। ਆਪੇ ਕੀਮਤ ਪਾਏ ਦਾ ਪਿਆਰਾ, ਆਪੇ ਕਰੇ ਸੋ ਹੋਏ। ਸੋ ਸੋ ਨਹੀਂ ਕਹਿਣਾ ਜਾਂ ਸੋ ਨਹੀਂ ਕਹਿਣਾ, ਸੋ। ਆਪੇ ਅਲਖ ਨ ਲਖੀਐ ਪਿਆਰਾ, ਆਪ ਲਖਾਵੈ ਸੋਏ। ਅਲਖ, ਅਲਖ ਨਹੀਂ ਕਹਿਣਾ, ਅਲਖ। ਆਪੇ ਗਹਿਰ ਗੰਭੀਰ ਹੈ ਪਿਆਰਾ, ਤਿਸ ਜੀਵਡ ਅਵਰ ਨ ਕੋਏ। ਗਹਿਰ, ਆੜਾ ਨਾ ਬਣੇ, ਗਹਿਰ। ਜੇਵਡ ਡੱਡਾ ਪੂਰਾ, ਜੇਵੜ ਨਹੀਂ ਕਹਿਣਾ, ਜੇਵਡ। ਸਭ ਘਟ ਆਪੇ ਭੋਗਵੈ ਪਿਆਰਾ, ਵਿੱਚ ਨਾਰੀ ਪੁਰਖ ਸਭ ਸੋਏ। ਸਭ ਘਾਟ, ਸਭ ਭੱਬਾ ਪੂਰਾ, ਘਾਟ ਪੋਲਾ ਘੱਟ ਨਹੀਂ ਕਹਿਣਾ, ਘਾਟ। ਭੋਗਵੈ ਵਾਵੇ ਤੇ ਦੁਲਾਵਾਂ, ਭੋਗਵੇ ਨਹੀਂ ਕਹਿਣਾ, ਭੋਗਵੈ। ਨਾਨਕ ਗੁਪਤ ਵਰਤਦਾ ਪਿਆਰਾ, ਗੁਰਮੁਖ ਪ੍ਰਗਟ ਹੋਏ। ਸੋਰਠ ਮਹੱਲਾ ਚੌਥਾ। ਆਪੇ ਹੀ ਸਭ ਆਪ ਹੈ ਪਿਆਰਾ, ਆਪੇ ਥਾਪ ਉਥਾਪੈ। ਆਪੇ ਵੇਖ ਵਿਗਸਦਾ ਪਿਆਰਾ, ਕਰ ਚੋਜ ਵੇਖੈ ਪ੍ਰਭ ਆਪੈ। ਵਿਗਸਦਾ ਗੱਗਾ, ਵਿਗਸਦਾ ਨਹੀਂ ਕਹਿਣਾ, ਵਿਗਸਦਾ। ਆਪੇ ਵਣ ਤਿਣ ਸਬਤ ਹੈ ਪਿਆਰਾ, ਆਪੇ ਗੁਰਮੁਖ ਜਾਪੈ। ਗੁਰਮੁਖ ਮੰਮੇ ਦੀ ਔਂਕੜ, ਜਾਪੈ ਪੱਪੇ ਤੇ ਦੁਲਾਵਾਂ, ਜਾਪੇ ਨਹੀਂ ਕਹਿਣਾ, ਜਾਪੈ। ਜਪ ਮਨ ਹਰ ਹਰ ਨਾਮ ਰਸ ਧਰਾਪੈ। ਧਰਾਪੈ, ਧਾਰਪੈ ਨਹੀਂ ਕਹਿਣਾ, ਰਾਰੇ ਨੂੰ ਕੰਨਾ, ਅੱਧਾ ਰਾਰਾ ਪੜ੍ਹਨਾ, ਧਰਾਪੈ। ਅੰਮ੍ਰਿਤ ਨਾਮ ਮਹਾਰਸ ਮੀਠਾ, ਗੁਰ ਸਬਦੀ ਚਖ ਜਾਪੈ। ਰਹਾਉ। ਚੱਖ ਚੱਚੇ ਤੇ ਅਧਕ ਲਾਉਣੀ ਹੈ ਜੀ। ਆਪੇ ਤੀਰਥ ਤੁਲਹੜਾ ਪਿਆਰਾ, ਆਪ ਤਰੈ ਪ੍ਰਭ ਆਪੈ। ਆਪੇ ਜਾਲ ਵਤਾਏ ਦਾ ਪਿਆਰਾ, ਸਭ ਜਗ ਮਛਲੀ ਹਰ ਆਪੈ।
ਆਪ ਅਭੁੱਲ ਨ ਭੁੱਲਈ ਪਿਆਰਾ, ਅਵਰ ਨ ਦੂਜਾ ਜਾਪੈ। ਅਭੁੱਲ, ਭੱਬੇ ਤੇ ਅਧਕ ਆੜਾ ਜਮਾ ਭੁੱਲ, ਅਬੁੱਲ ਨਹੀਂ ਕਹਿਣਾ, ਅਭੁੱਲ ਭੁੱਲਈ, ਭੱਬੇ ਤੇ ਅਧਕ ਲਾਉਣੀ ਹੈ ਜੀ। ਆਪੇ ਸਿੰਘੀ ਨਾਦ ਹੈ ਪਿਆਰਾ, ਧੁਨ ਆਪ ਵਜਾਏ ਆਪੈ। ਸਿੰਘੀ ਗੰਗਾ ਪੜ੍ਹਨਾ ਜੀ, ਸਿੰਘੀ ਨਹੀਂ ਕਹਿਣਾ, ਸਿੰਘੀ। ਆਪੇ ਜੋਗੀ ਪੁਰਖ ਹੈ ਪਿਆਰਾ, ਆਪੇ ਹੀ ਤਪ ਤਾਪੈ। ਆਪੇ ਸਤਿਗੁਰ ਆਪ ਹੈ ਚੇਲਾ, ਉਪਦੇਸ਼ ਕਰੈ ਪ੍ਰਭ ਆਪੈ। ਆਪੇ ਨਾਉ ਜਪਾਏ ਦਾ ਪਿਆਰਾ, ਆਪੇ ਹੀ ਜਪ ਜਾਪੈ। ਆਪੇ ਅੰਮ੍ਰਿਤ ਆਪ ਹੈ ਪਿਆਰਾ, ਆਪੇ ਹੀ ਰਸ ਆਪੈ। ਆਪੇ ਆਪ ਸਲਾਹ ਦਾ ਪਿਆਰਾ, ਜਨ ਨਾਨਕ ਹਰ ਰਸ ਧਰਾਪੈ।